ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਪੁਲਿਸ ਵੱਲੋਂ ਇੱਕ ਵੱਡਾ ਜਿਹੜਾ ਨੈਕਸਸ ਜਿਹੜਾ ਉਹ ਤੋੜਿਆ ਗਿਆ। ਤੁਹਾਨੂੰ ਦੱਸਿਆ ਕਿ ਲੁੱਟਾਂ ਖੋਹਾਂ ਅ, ਕਰਨ ਵਾਲੇ ਦਾ ਕਰ ਦਿੱਤਾ ਪੁਲਿਸ ਨੇ ਐਨਕਾਊਂਟਰ। ਔਰ ਤੁਹਾਨੂੰ ਦੱਸਿਆ ਕਿ ਬੀਤੇ ਦਿਨੀ ਇਹਨਾਂ ਵੱਲੋਂ ਜਿਹੜੀ ਆ ਉਹ ਗੋਲੀ ਚਲਾਈ ਗਈ ਸੀ, ਤਾਂ ਪੁਲਿਸ ਵੱਲੋਂ ਇਹਨਾਂ ਸਾਰਿਆਂ ਆਰੋਪੀਆਂ ਨੂੰ ਫੜਿਆ ਗਿਆ ਹੈ।
ਜੀ, ਸਤਿ ਸ਼੍ਰੀ ਅਕਾਲ ਜੀ। ਇੱਕ ਜਿੱਦਾਂ ਸਾਰਿਆਂ ਨੂੰ ਪਤਾ ਹੈ, ਸਾਡੇ ਦਸ ਤਾਰੀਖ ਦੀ ਰਾਤ ਨੂੰ ਇੱਕ ਵਪਾਰੀ ਦੇ ਆਫਿਸ ਦੇ ਉੱਤੇ, ਜਿਹਦਾ ਕਿ ਜਿਹੜਾ ਕਿ ਪ੍ਰੀਤਨਗਰ ਦੇ ਵਿੱਚ ਸੀਗਾ, ਕੁਝ ਅਣਪਛਾਤੇ ਵਿਅਕਤੀ ਆਏ ਤੇ ਉਹਨਾਂ ਨੇ ਜਿਹੜਾ ਉਹਦਾ ਗਲਾਸ ਦਾ ਗੇਟ ਸੀਗਾ ਉੱਤੇ ਗੋਲੀ ਚਲਾਈ ਤੇ ਫਿਰ ਉੱਥੋਂ ਉਹਦੇ ਵਪਾਰੀ ਦੇ ਕਹਿਣ ਮੁਤਾਬਿਕ ਕਰੀਬ ਸਾਢੇ ਪੰਦਰਾਂ ਲੱਖ ਰੁਪਏ ਕੈਸ਼ ਜਿਹੜਾ ਹੈਗਾ ਉਹ ਖੋਹ ਕਰਕੇ ਲੈ ਗਏ ਸੀਗੇ। ਉਸ ਤੋਂ ਬਾਅਦ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਹ ਸਾਡੇ ਵੱਲੋਂ ਵੱਖ-ਵੱਖ ਟੀਮਾਂ, ਜਿਹਨਾਂ ਜਿਨ੍ਹਾਂ ਨੂੰ ਐਸਪੀਡੀ ਸਾਹਿਬ ਲੀਡ ਕਰ ਰਹੇ ਸੀਗੇ, ਉਹ ਟੀਮਾਂ ਬਣਾਈ ਗਈ ਤੇ ਇਸ ਕੇਸ ਤੇ ਕੰਮ ਕਰਨਾ ਸ਼ੁਰੂ ਕੀਤਾ। ਤੇ ਮੇਜਰ ਬ੍ਰੇਕ ਥਰੂ ਆਇਆ ਜਦੋਂ ਸੋਲਾਂ ਤਾਰੀਖ ਦੀ ਰਾਤ ਨੂੰ ਦੋ ਦੋਸ਼ੀ ਸਾਨੂੰ ਇਤਲਾ ਮਿਲੀ ਇਸ ਕੇਸ ਦੇ ਜਿਹੜੇ ਕੀ ਸੀਗੇ, ਜਿਨ੍ਹਾਂ ਦਾ ਕੀ ਨਾਮ ਬਸੰਤ ਸਿੰਘ ਬਸੰਤ ਸਿੰਘ ਤੇ ਜੈਦੀਪ ਸਿੰਘ ਸੀਗਾ। ਉਹ ਜਿਹੜਾ ਫੋਕਲ ਪੁਆਇੰਟ ਦਾ ਉਹ ਰੋਡ ਜਾਂਦਾ ਹੈ ਮੰਡੀ ਗੋਬਿੰਦਗੜ੍ਹ ਚ, ਉੱਥੇ ਇਹ ਦੋ ਦੋਸ਼ੀ ਇੱਕ ਵਿਦਆਊਟ ਨੰਬਰ ਹੀ ਕਾਲੇ ਰੰਗ ਦੀ ਸਪਲੈਂਡਰ ਮੋਟਰਸਾਈਕਲ ਤੇ ਸਵਾਰ ਕੀਤੇ ਜਾ ਰਹੇ ਸੀਗੇ ਤੇ ਸਾਡੀ ਟੀਮ ਇਹਨਾਂ ਨੂੰ ਭਾਲ ਕਰਨ ਚ ਸਾਡੇ ਐਸਐਚਓ ਗੋਬਿੰਦਗੜ੍ਹ ਅਰਸ਼ਦੀਪ ਤੇ ਸੀਆਈਏ ਇੰਚਾਰਜ ਅਮਰਵੀਰ ਇਹਨਾਂ ਨੂੰ ਇਹਨਾਂ ਦੀ ਭਾਲ ਦੇ ਲਈ ਨਿਕਲੇ ਤੇ ਉੱਟ- ਤੇ ਉੱਥੇ ਜਿਹੜਾ ਹੈਗਾ ਅਹ, ਇਹਨਾਂ ਨੂੰ ਦੇਖ ਕੇ ਜਿਹੜੇ ਦੋ ਦੋਸ਼ੀ ਸੀਗੇ ਭੱਜਣ ਲੱਗੇ। ਇਹਨਾਂ ਦੀ ਮੋਟਰਸਾਈਕਲ ਇੱਕ ਮਿੱਟੀ ਦੇ ਢੇਰ ਕੋਲੇ ਡਿੱਗ ਪਈ ਤੇ ਉੱਤੇ ਜਿਹੜਾ ਹੈਗਾ ਇਹਨਾਂ ਨੇ ਸਾਡੇ ਟੀਮ ਉੱਤੇ ਫਾਇਰਿੰਗ ਕੀਤੀ। ਜਵਾਬੀ ਫਾਇਰ ਦੇ ਵਿੱਚ ਇਹਨਾਂ ਨੂੰ ਵੀ ਗੋਲੀਆਂ ਲੱਗੀਆਂ। ਇਹਨਾਂ ਨੂੰ ਇਮੀਡੀਏਟਲੀ ਮੈਡੀਕਲ ਟ੍ਰੀਟਮੈਂਟ ਜਿਹੜਾ ਕਿ ਸੀ ਉਹ ਮੁਹੱਈਆ ਕਰਾਇਆ ਗਿਆ। ਇਹਨਾਂ ਤੋਂ ਫਿਰ ਅੱਗੇ ਜਿਹੜੇ ਫਰਦਰ ਕੇਸ ਦੀ ਸਾਨੂੰ ਲੀਡਸ ਮਿਲੀ ਤੇ ਇੱਕ ਤਾਂ ਇਹਨਾਂ ਤੋਂ ਜਿਹੜੀ ਦੋ ਮੋਟਰਸਾਈਕਲ ਸੀਗੀ, ਅ, ਦੋ ਜਿਹੜੇ ਵੈਪਨ ਸੀਗੇ ਉਹ ਬਰਾਮਦ ਕੀਤੇ ਗਏ ਤੇ ਜਿਹੜੀ ਮੋਟਰਸਾਈਕਲ ਸੀਗੀ ਜਿਹੜੀ ਇਹਨਾਂ ਨੇ ਅ, ਜਿਹਦੀ ਵਰਤੋਂ ਕਰਕੇ ਸਾਡੀ ਪਾਰਟੀ ਤੇ ਫਾਇਰ ਕੀਤਾ ਸੀਗਾ, ਉਹ ਵੀ ਕਬਜ਼ਾ ਪੁਲਿਸ 'ਚ ਲਿੱਤੀ। ਉਸ ਤੋਂ ਬਾਅਦ ਇਸ ਕੇਸ ਦੇ ਵਿੱਚ ਮਨਪ੍ਰੀਤ ਸਿੰਘ, ਗੁਰਪ੍ਰੀਤ ਸਿੰਘ, ਉਮਾ ਸ਼ੰਕਰ, ਅਜੈ, ਜਸਪਾਲ ਇਨ ਤੇ ਇਸ ਤੋਂ ਇਲਾਵਾ ਦੋ ਹੋਰ ਬੰਦੇ ਜਿਹੜੇ ਸੀਗੇ ਉਹਨਾਂ ਨੂੰ ਨੋਮੀਨੇਟ ਕੀਤਾ ਗਿਆ। ਹੁਣ ਤੱਕ ਇਸ ਕੇਸ ਦੇ ਵਿੱਚ ਸੱਤ ਦੋਸ਼ੀਆਂ ਦੀ ਗ੍ਰਿਫਤਾਰੀ ਕੀਤੀ ਜਾ ਚੁੱਕੀ ਹੈ ਤੇ ਮੈਂ ਦੱਸਣਾ ਚਾਹੂੰਗਾ ਕਿ ਇੱਕ ਹੋਰ ਦੋਸ਼ੀ ਜਿਹੜਾ ਕਿ ਸੀਗਾ ਇਹਦੇ ਵਿੱਚ, ਜਿਹਦਾ ਕਿ ਨਾਂ ਗੁਰਪ੍ਰੀਤ ਸੀਗਾ, ਉਹ ਵੀ ਜਦੋਂ ਸਾਡੀ ਟੀਮ ਨੂੰ ਫੜਨ ਗਈ ਤੇ ਉਹਦੇ ਉਹਦੇ ਵੀ ਜਿਹੜੀ ਹੈਗੀ ਹੈ ਲੱਤਾਂ ਤੇ ਅ, ਸੱਟ ਲੱਗੀ ਹੋਈ ਸੀ ਤੇ ਸਾਡੀ ਟੀਮ ਨੇ ਫੌਰੀ ਤੌਰ ਤੇ ਉਹਦਾ ਜਿਹੜਾ ਮੈਡੀਕਲ ਟ੍ਰੀਟਮੈਂਟ ਕਰਾਇਆ ਤੇ ਅੱਗੇ ਫਰਦਰ ਜਿਹੜੀ ਕਾਨੂੰਨੀ ਕਾਰਵਾਈ ਸੀ ਉਹ ਅਮਲ ਚ ਲਿਆਂਦੀ ਗਈ। ਤੇ ਟੋਟਲ ਸੱਤ ਦੋਸ਼ੀ ਅ, ਗ੍ਰਿਫਤਾਰ ਕੀਤੇ ਜਾ ਕੀਤੇ ਜਾ ਚੁੱਕੇ ਆ। ਦੋ ਦੋਸ਼ੀ ਜਿਹੜੇ ਹੈਗੇ ਆ ਉਹ ਹਾਲੇ ਇਸ ਕੇਸ 'ਚ ਅ, ਹਾਲੇ ਉਹਨਾਂ ਦੀ ਗ੍ਰਿਫਤਾਰੀ ਬਾਕੀ ਹੈ, ਉਹ ਫਰਾਰ ਹਨ। ਉਹਨਾਂ ਤੇ ਸਾਡੀ ਜਿਹੜੀ ਟੀਮ ਹੈ ਉਹ ਲਗਾਤਾਰ ਰੇਡਾਂ ਕਰ ਰਹੀਆਂ ਹਨ। ਹੁਣ ਤੱਕ ਇਸ ਕੇਸ ਦੇ ਵਿੱਚ ਤਿੰਨ ਜਿਹੜੀ ਹੈਗੀ ਆ ਬੱਤੀ ਬੋਰ ਦੀ ਦੇਸੀ ਜਿਹੜੇ ਕੱਟੇ ਨੇ ਪਿਸਟਲ, ਉਹ ਬਰਾਮਦ ਕੀਤੇ ਜਾ ਚੁੱਕੇ ਨੇ। ਸਾਡੀ ਟੀਮ ਅ, ਸਾਰਾ ਜਿਹੜਾ ਚੈੱਕ ਕਰ ਰਹੀ ਹੈ ਕਿ ਇਹ ਵੈਪਨ ਇਹਨਾਂ ਨੂੰ ਕਿੱਥੋਂ ਆਏ। ਹੁਣ ਤੱਕ ਇਹ ਗੱਲ ਸਾਹਮਣੇ ਆਈ ਹੈ ਕਿ ਅ, ਜਿਹੜਾ ਇਸ ਕੇਸ ਦੇ ਜਿਹੜੇ ਮਾਸਟਰਮਾਈਂਡ ਸੀ ਉਹ ਸੀਗਾ, ਜਿਨ੍ਹਾਂ ਨੇ ਜਿਹੜੇ ਇਨਫੋਰਮੇਸ਼ਨ ਪ੍ਰੋਵਾਈਡ ਕਰ ਕੀਤੀ ਸੀ ਉਹ ਸੀ ਉਮਾ ਸ਼ੰਕਰ ਤੇ ਅਜੇ।
ਅਜੇ ਜਿਹੜਾ ਸੀਗਾ ਉਹ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ। ਉਮਾ ਸ਼ੰਕਰ ਜਿਹੜਾ ਸੀ ਉਹ ਅਹ, ਜਿਹੜਾ ਬਸਤੀ ਗੋਬਿੰਦਗੜ੍ਹ ਮੋਗੇ ਦਾ ਰਹਿਣ ਵਾਲਾ ਹੈ। ਇਹਨਾਂ ਨੇ ਇਹ ਸਾਰੀ ਇਨਫੋਰਮੇਸ਼ਨ ਪ੍ਰੋਵਾਈਡ ਕੀਤੀ ਤੇ ਸਾਰੀ ਇਨਫੋਰਮੇਸ਼ਨ ਅੱਗੇ ਬਸੰਤ ਨੂੰ ਦਿੱਤੀ। ਬਸੰਤ ਨੇ ਆਹ ਸਾਰਾ ਪਲਾਨ ਕੀਤਾ। ਜਿਹੜਾ ਮੇਨ ਮਾਸਟਰਮਾਈਂਡ ਸੀ ਉਹ ਬਸੰਤ ਹੀ ਸੀ, ਜਿਹਨੇ ਅੱਗੇ ਗੈਂਗਸਟਰ ਹੈਗਾ ਮਨੀ ਭਿੰਡਰ, ਉਹਦੇ ਨਾਲ ਜਿਹੜੀ ਹੈਗੀ ਆ ਇਹ ਉਸ ਤੋਂ ਅਹ, ਹਥਿਆਰ ਤੇ ਗੱਡੀ ਦਾ ਬੰਦੋਬਸਤ ਕਰਵਾਇਆ ਤੇ ਅੱਗੇ ਸਾਰੀ ਅਹ, ਜਿਹੜੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਇਸ ਇਨਸੀਡੈਂਟ ਦੇ ਵਿੱਚ ਜਿਹੜੀ ਗੱਡੀ ਸੀਗੀ ਸਵਿਫਟ ਕਾਰ, ਉਹ ਹੁਣ ਜਿਹੜੀ ਹੈ ਬਰਾਮਦ ਕੀਤੀ ਜਾ ਚੁੱਕੀ ਹੈ। ਇਸ ਤੋਂ ਇਲਾਵਾ ਜਿਹੜੀ ਅਸਲ ਪੈਸੇ ਬਰਾਮਦ ਹੋਏ ਸੀਗੇ, ਜਦੋਂ ਅਸੀਂ ਮੁਦਈ ਨੂੰ ਦੁਬਾਰਾ ਪੁੱਛਿਆ ਤੇ ਉਸਨੇ ਸਾਰਾ ਆਪਣਾ ਚੈੱਕ ਕਰਕੇ ਦੱਸਿਆ ਕਿ ਕਰੀਬ ਸਾਢੇ ਗਿਆਰਾਂ ਸਾਢੇ ਗਿਆਰਾਂ ਲੱਖ ਐਕਚੁਅਲ 'ਚ ਜਿਹੜੀ ਹੈਗੀ ਆ ਉਹ ਖੋਹ ਹੋਈ ਸੀ। ਉਸ ਚੋਂ ਸਾਡੀ ਟੀਮ ਨੇ ਅੱਠ ਲੱਖ ਰੁਪਏ ਹੁਣ ਤੱਕ ਇਸ ਕੇਸ 'ਚ ਬਰਾਮਦ ਕੀਤਾ ਜਿਹੜੇ ਹੈਗੇ ਆ ਅ, ਕਰ ਚੁੱਕੇ ਆ ਸਾਡੀ ਟੀਮ ਵੱਲੋਂ। ਅੱਗੇ ਇਸ ਕੇਸ ਦੀ ਤਫਤੀਸ਼ ਜਾਰੀ ਹੈ ਤੇ ਬਾਕੀ ਦੋ ਦੋਸ਼ੀ ਹੈਗੇ ਆ, ਉਹਨਾਂ ਦੀ ਵੀ ਭਾਲ ਜਾਰੀ ਹੈ। ਉਹ ਫਿਰ ਜਿੱਦਾਂ ਅੱਗੇ ਕੇਸ ਦੀ ਇਨਵੈਸਟੀਗੇਸ਼ਨ ਹੋਏਗੀ, ਵੱਖਰੇ ਤੌਰ ਤੇ ਤੁਹਾਡੇ ਥਰੂ ਅਸੀਂ ਲੋਕਾਂ ਨਾਲ ਉਹਨਾਂ ਨੂੰ ਸਾਂਝਾ ਕਰਾਂਗੇ।
ਪਹਿਲਾਂ ਸਾਢੇ ਪੰਦਰਾਂ ਲੱਖ ਦੀ ਲੁੱਟ ਕਹੀ ਜਾ ਰਹੀ ਹੈ ਜਦੋਂ ਸੀ ਮਾਲਕ ਵੱਲੋਂ, ਤੇ ਹੁਣ ਸਾਢੇ ਗਿਆਰਾਂ ਲੱਖ ਦੀ।
ਜੀ। ਜੀ। ਹਾਂਜੀ, ਹੁਣ ਜਦੋਂ ਦੁਬਾਰਾ ਅਸੀਂ ਮਾਲਿਕ ਨੂੰ ਪੁੱਛਿਆ, ਉਹਨੇ ਸਾਰਾ ਦੇਖਿਆ, ਦੁਬਾਰਾ ਚੈੱਕ ਕੀਤਾ, ਜਦੋਂ ਉਹਨੇ ਆਪਣੇ ਵੱਲੋਂ ਦੁਬਾਰਾ ਸਾਰਾ ਵੈਰੀਫਾਈ ਕੀਤਾ ਤਾਂ ਕਰੀਬ ਸਾਢੇ ਗਿਆਰਾਂ ਲੱਖ ਦੇ ਕਰੀਬ ਜਿਹੜੀ ਹੈਗੀ ਐਕਚੁਅਲ ਖੋਹ ਹੋਈ ਸੀ, ਜਿਸ ਚੋਂ ਅੱਠ ਲੱਖ ਦੇ ਕਰੀਬ ਜਿਹੜਾ ਹੈਗਾ ਉਹ ਕੈਸ਼ ਬਰਾਮਦ ਕੀਤਾ ਜਾ ਚੁੱਕਾ ਹੈ।
ਪਹਿਲਾਂ ਵੀ ਕੋਈ ਮਾਮਲੇ ਦਰਜ ਨੇ ਇਹਨਾਂ ਤੇ?
ਜੀ, ਹਲੇ ਇਹਨਾਂ ਤੇ ਪਹਿਲਾਂ ਇਦਾਂ ਦਾ ਕੋਈ ਮਾਮਲਾ ਸਾਹਮਣੇ ਨਹੀਂ ਆਇਆ। ਜਿੱਦਾਂ ਕੋਈ ਨਵਾਂ ਨਵਾਂ ਅਹ, ਜਿਹੜਾ ਹੈਗਾ ਬੰਦਾ ਅਹ, ਉੱਠ ਰਿਹਾ ਸੀਗਾ ਕਿ ਜੀ ਅਸੀਂ ਰਾਤੋਂ ਰਾਤ ਅਹ, ਜੇ ਰਾਤੋਂ ਰਾਤ ਕੋਈ ਨਾ ਕੋਈ ਸਕੀਮ ਲਾਈਏ ਤੇ ਰਾਤੋਂ ਰਾਤ ਅਸੀਂ ਅਮੀਰ ਬਣ ਜਾਈਏ, ਉਸੇ ਲਾਲਚ ਦੇ ਵਿੱਚ, ਕਿਉਂਕਿ ਇਹ ਸਾਰੇ ਜਿਹੜੇ ਬੰਦੇ ਹੈਗੇ ਆ ਨੌਜਵਾਨ ਹੀ ਹਨ ਤੇ ਇਹ ਮਿਸਗਾਈਡਡ ਆਪਾਂ ਕਹਿ ਦਈਏ ਜਾਂ ਅਨਇੰਪਲੋਇਡ ਕਹਿ ਦਈਏ, ਤੇ ਉਸ ਚੱਕਰ 'ਚ ਇਹਨਾਂ ਨੇ ਰਾਤੋਂ ਰਾਤ ਅਮੀਰ ਬ- ਅਮੀਰ ਅ, ਬਣਨ ਦੇ ਚੱਕਰ ਦੇ ਵਿੱਚ ਇਹ ਸਾਰੀ ਜਿਹੜੇ ਹੈਗੇ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਇਹ ਨਵੇਂ ਨਵੇਂ ਉੱਠ ਰਹੇ ਸੀਗੇ ਤੇ ਬਟ ਇਹ ਸਾਰੀ ਇਹਨਾਂ ਦੀ ਸਕੀਮ ਫਾਈਨਲੀ ਫੇਲ ਹੋ ਗਈ ਤੇ ਸਾਡੀ ਟੀਮ ਵੱਲੋਂ ਇੱਕ ਮੇਜਰ ਸਕਸੈਸ ਮਿਲੀ ਤੇ ਆਲਮੋਸਟ ਸਾਰੇ ਹੀ ਦੋਸ਼ੀ ਜਿਹੜੇ ਹੈਗੇ ਆ ਉਹ ਗ੍ਰਿਫਤਾਰ ਕੀਤੇ ਜਾ ਚੁੱਕੇ, ਜਿਹੜੇ ਮੇਨ ਮਾਸਟਰਮਾਈਂਡ ਹੈ। ਦੋ ਜਿਹੜੇ ਰਹਿੰਦੇ ਉਹਨਾਂ ਨੂੰ ਵੀ ਸਾਡੀ ਟੀਮ ਜਲਦੀ ਗ੍ਰਿਫਤਾਰ ਕਰ
ਜਿਹੜੇ ਗ੍ਰਿਫਤਾਰ ਕੀਤੇ ਨੇ, ਕਿੱਥੋਂ ਕੀਤੇ ਨੇ ਜੀ ਪੰਜ?
ਦੇਖੋ, ਟੋਟਲ ਸੱਤ ਬੰਦੇ ਨੇ ਜਿਹੜੇ ਗ੍ਰਿਫਤਾਰ ਕੀਤੇ ਕੀਤੇ ਜਾ ਚੁੱਕੇ। ਇਹਦੇ ਚੋਂ ਜਿਹੜੇ ਜ਼ਿਆਦਾਤਰ ਬੰਦੇ ਨੇ ਉਹ ਮੋਗੇ ਦੇ ਨੇ। ਜਿੱਦਾਂ ਕਿ ਮੈਂ ਪਹਿਲੇ ਕਿਹਾ, ਸਭ ਤੋਂ ਪਹਿਲੇ ਆਪਾਂ ਜਿਹੜੇ ਸਤਾਰਾਂ ਤਾਰੀਖ ਨੂੰ ਦੋ ਦੋਸ਼ੀ ਫੜੇ, ਜਿਨ੍ਹਾਂ ਦਾ ਕਿ ਨਾਂ ਬਸੰਤ ਤੇ ਜਦੀਪ ਸੀ, ਉਹ ਵੀ ਮੋਗੇ ਦੇ ਸੀ। ਉਸ ਤੋਂ ਬਾਅਦ ਅਹ, ਅਠਾਰਾਂ ਅਗਲੇ ਦਿਨ ਅਸੀਂ ਮਨਪ੍ਰੀਤ ਤੇ ਗੁਰਪ੍ਰੀਤ ਨੂੰ ਫੜਿਆ, ਉਹ ਵੀ ਮੋਗੇ ਦੇ ਸਨ। ਉਸ ਤੋਂ ਬਾਅਦ ਉਮਾ ਸ਼ੰਕਰ, ਜਸਪਾਲ ਆ ਵੀ ਮੋਗੇ ਸੇ ਮੋਗੇ ਦੇ ਸਨ। ਇੱਕ ਬੰਦਾ ਅਜੇ ਸੀਗਾ, ਉਹ ਜਿਹੜਾ ਸੀਗਾ ਫਿਰੋਜ਼ਪੁਰ ਸਾਈਡ ਦਾ ਸੀ ਤੇ ਜ਼ਿਆਦਾਤਰ ਬੰਦੇ ਜਿਹੜੇ ਹੈਗੇ ਨੱਬੇ ਪਰਸੈਂਟ ਬੰਦੇ ਮੋਗੇ ਦੇ ਸਨ, ਜਿਹੜੇ ਕਿ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਇੱਥੇ ਇਸ ਤਰੀਕੇ ਦੇ ਅਹ, ਵਿਅਕਤੀਆਂ ਕੋਲ, ਜਿਹੜੇ ਕਾਰੋਬਾਰੀਆਂ ਕੋਲ ਕੈਸ਼ ਰਹਿੰਦਾ ਹੈ ਵੱਡੀ ਮਾਤਰਾ ਦੇ ਵਿੱਚ, ਤੇ ਜਿਸ ਕਰਕੇ ਇਹਨਾਂ ਨੇ ਸਾਰੀ ਸਕੀਮ ਬਣਾਈ ਤੇ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ।
ਕਿੰਨੇ ਕੁ ਦਿਨ ਤੋਂ ਇਹ ਕਰ ਰਹੇ ਸੀ?
ਇਹ ਕਰੀਬ ਪਿਛਲੇ ਪੰਜ ਸੱਤ ਦਿਨਾਂ ਤੋਂ ਜਿਹੜੀ ਹੈਗੀ ਆ ਇਹ ਰੈਕੀ ਕਰ ਰਹੇ ਸੀਗੇ ਤੇ ਪਿਛਲੇ ਇੱਕ ਡੇਢ ਮਹੀਨਾ ਤੋਂ ਸਾਰੀ ਇਹ ਸਕੀਮ ਵੀ ਬਣਾ ਰਹੇ ਸੀ ਤੇ ਲਗਾਤਾਰ ਹੀ ਇਨ ਟੱਚ ਸੀਗੇ ਆਪਣੇ ਇਨਫਾਰਮਰਸ ਦੇ ਨਾਲ ਤੇ ਅਹ, ਕਿਉਂਕਿ ਉਹਦੇ ਵਿੱਚ ਇਹਨਾਂ ਨੇ ਆਪਣਾ ਵੈਪਨ ਦਾ ਵੀ ਇੰਤਜ਼ਾਮ ਕਰਨਾ ਸੀ, ਗੱਡੀ ਦਾ ਵੀ ਇੰਤਜ਼ਾਮ ਕਰਨਾ ਸੀ। ਕਿਉਂਕਿ ਮੈਂ ਇਹ ਵੀ ਦੱਸਣਾ ਚਾਹੁੰਦਾ, ਜਿਹੜੀ ਇਹਨਾਂ ਨੇ ਗੱਡੀ ਇੰਤਜ਼ਾ- ਗੱਡੀ ਜਿਹੜੀ ਹੈਗੀ ਇਹਨਾਂ ਦੀ ਵਰਤੋਂ ਕੀਤੀ, ਉਹਦੇ ਵਿੱਚ ਇਹਨਾਂ ਨੇ ਇੱਕ ਜਾਲੀ ਨੰਬਰ ਪਲੇਟ ਲਾਈ ਸੀ ਤੇ ਬੜੀ ਇੱਕ ਅ, ਤਰਕੀਬ ਦੇ ਨਾਲ ਤੇ ਸਾਜ਼ਿਸ਼ ਦੇ ਨਾਲ ਸਾਰੀ ਇਹਨਾਂ ਨੇ ਪਲੈਨਿੰਗ ਕੀਤੀ ਸੀ ਤਾਂ ਕਿ ਇਹ ਫੜੇ ਨਾ ਜਾ ਸਕਣ। ਬਟ ਇਹਨਾਂ ਦੀ ਮਾੜੀ ਕਿਸਮਤ ਸੀਗੀ ਤੇ ਸਾਡੀ ਟੀਮ ਨੇ ਬਹੁਤ ਹੀ ਚੰਗਾ ਕੰਮ ਕੀਤਾ, ਇਹ ਫਿਰ ਨਾਲ ਦੇ ਨਾਲ ਇਹਨਾਂ ਸਾਰਿਆਂ ਨੂੰ ਫੜ ਲਿਆ।